ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪੰਜਾਬ ਕਿਸਾਨ ਆਗੂ Jagjit Singh Dalewal ਨੂੰ ਅੱਜ ਛੱਬੀ ਦਿਨ ਪੂਰੇ ਹੋ ਗਏ। ਛੱਬੀ ਦਿਨਾਂ ਤੋਂ ਨਾ ਉਹਨਾਂ ਨੇ ਕੁਝ ਖਾਧਾ ਹੈ, ਨਾ ਪੀਤਾ ਹੈ, ਮਰਨ ਵਰਤ ਉੱਤੇ ਬੈਠੇ ਹੋਏ ਨੇ, ਨਾ ਉਹਨਾਂ ਨੇ ਕੋਈ ਡਾਕਟਰੀ ਟ੍ਰੀਟਮੈਂਟ ਲਿਆ ਹੈ। ਜਿਹੜੀਆਂ ਟੀਮਾਂ ਉਹਨਾਂ ਦੇ ਆਸ-ਪਾਸ ਬੈਠੀਆਂ ਨੇ, ਲੇਕਿਨ ਨਿਰੀਖਣ ਟੈਸਟ ਜਿਹੜੇ ਟੈਸਟ ਨੇ ਉਹ ਲਗਾਤਾਰ Jagjit Singh Dalewal ਦੇ ਹੋ ਰਹੇ ਨੇ, ਯਾਨੀ ਕਿ ਕਿਸੇ ਵੀ ਸਮੇਂ ਇਸ ਸੰਸਾਰ ਨੂੰ ਅਲਵਿਦਾ ਕਹਿ ਸਕਦੇ ਨੇ Jagjit Singh Dalewal। ਇਸ ਲਈ ਵਾਰ-ਵਾਰ ਸੁਪਰੀਮ ਕੋਰਟ ਵੱਲੋਂ ਦਬਾਅ ਪਾਇਆ ਜਾ ਰਿਹਾ ਹੈ ਭਾਰਤੀ ਜਨਤਾ ਪਾਰਟੀ ਦੀ ਹਾਈਕਮਾਨ ਅਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਤੇ। ਇੱਧਰ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਤੋਂ ਨਵੇਂ ਬਣੇ ਕੇਂਦਰੀ ਮੰਤਰੀ ਇੱਕ ਤਾਣ ਕੇ ਖੜ ਗਏ ਨੇ Jagjit Singh Dalewal ਦੇ। ਉਹਨਾਂ ਨੇ ਕਿਹਾ ਕਿ Jagjit Singh Dalewal ਦੀ ਜਾਨ ਬਹੁਤ ਕੀਮਤੀ ਹੈ, ਜ਼ਿੰਦਗੀ ਬਹੁਤ ਕੀਮਤੀ ਹੈ, ਕਿਸੇ ਵੀ ਹਾਲਤ ਵਿੱਚ ਨਹੀਂ ਮਰਨ ਦਿੱਤਾ ਜਾਵੇਗਾ। ਮੈਂ ਉਸ ਦੇ ਨਾਲ ਹਾਂ, ਮੈਂ ਉਸ ਦੇ ਨਾਲ ਜਾ ਕੇ ਗੱਲਬਾਤ ਕਰਾਂਗਾ ਅਤੇ ਪਹਿਲ ਦੇ ਆਧਾਰ ਤੇ Jagjit Singh Dalewal ਵੱਲੋਂ ਜਿਹੜੀਆਂ ਮੰਗਾਂ ਮੰਗੀਆਂ ਗਈਆਂ ਨੇ ਉਹਨਾਂ ਦਾ ਹੱਲ ਮੈਂ ਪੰਜਾਬ ਸਰਕਾਰ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਹਿ ਕੇ ਕਰਾਵਾਂਗਾ। ਉਹਨਾਂ ਨੇ ਕਿਹਾ ਕਿ ਅੱਜ ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਕਹਿਤਾ ਹੈ ਤੇਈ ਫਸਲਾਂ ਤੇ ਨਹੀਂ, ਚੌਵੀ ਫਸਲਾਂ ਤੇ ਐਮਐਸਪੀ ਮਿਲੇਗੀ ਹਰਿਆਣਾ ਦੇ ਕਿਸਾਨਾਂ ਨੂੰ, ਯਾਨੀ ਕਿ ਹਰਿਆਣੇ ਦੇ ਕਿਸਾਨਾਂ ਦਾ ਸਮਰਥਨ Jagjit Singh Dalewal ਨੂੰ ਨਹੀਂ ਮਿਲੇਗਾ, ਕਿਉਂਕਿ ਮੰਗਾਂ ਨਾਇਬ ਸੈਣੀ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ ਨੇ, ਜਿਹੜੇ ਅੱਜ ਤੋਂ ਤਿੰਨ ਮਹੀਨੇ ਪਹਿਲਾਂ ਬਣੇ ਨੇ, ਉਹਨਾਂ ਮੰਗਾਂ ਮੰਨ ਲਈਆਂ ਨੇ। ਇੱਧਰ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕੀ ਹੋ ਗਿਆ ਹੈ, ਇਸ ਗੱਲ ਦਾ ਵੱਡਾ ਇਲਜ਼ਾਮ ਲਗਾਇਆ ਹੈ Ravneet Bittu ਨੇ। Ravneet Bittu ਨੇ ਕਿਹਾ ਕਿ ਜੇਕਰ Jagjit Singh Dalewal ਨੂੰ ਕੁਝ ਹੁੰਦਾ ਹੈ, ਉਹਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਲੈਣਾ ਦੇਣਾ ਨਹੀਂ ਹੋਵੇਗਾ, ਉਸ ਦੇ ਜ਼ਿੰਮੇਵਾਰ ਹੋਣਗੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ। ਉਹਨਾਂ ਨੇ ਕਿਹਾ ਕਿ ਮੈਂ ਸਟੇਟ ਸਰਕਾਰ ਨੂੰ ਰਿਕੁਐਸਟ ਕਰਦਾ ਹਾਂ ਕਿ ਜਲਦੀ ਤੋਂ ਜਲਦੀ ਜਾ ਕੇ ਰਾਬਤਾ ਕਾਇਮ ਕੀਤਾ ਜਾਵੇ Jagjit Singh Dalewal ਨਾਲ, ਉਸ ਨੂੰ ਉਸ ਦਾ ਟ੍ਰੀਟਮੈਂਟ ਕਰਵਾਇਆ ਜਾਵੇ, ਉਸ ਨੂੰ ਲੋੜੀਂਦੀ ਸਹਾਇਤਾ ਕੀਤੀ ਜਾਵੇ ਅਤੇ ਉਸ ਦੀਆਂ ਮੰਗਾਂ ਮੰਨੀਆਂ ਜਾਣ। ਕੁਝ ਭਾਰਤੀ ਜਨਤਾ ਪਾਰਟੀ ਆਪਦੇ ਵੱਲੋਂ ਕਰੇਗੀ ਅਤੇ ਕੁਝ ਸੂਬੇ ਦੀਆਂ ਸਰਕਾਰਾਂ ਨੂੰ ਕਰਨਾ ਪਵੇਗਾ, ਚਾਹੇ ਪੰਜਾਬ ਤੋਂ ਬਾਹਰ ਹੋਰ ਵੀ ਸੂਬੇ ਹੋਣ। ਯਾਨੀ ਕਿ Ravneet Bittu ਕਹਿੰਦੇ ਨੇ ਕਿ Jagjit Singh Dalewal ਆਪਣੀ ਜਗ੍ਹਾ ਤੇ ਬਿਲਕੁਲ ਠੀਕ ਨੇ। ਜੇਕਰ ਭਾਰਤੀ ਜਨਤਾ ਪਾਰਟੀ ਵੱਲੋਂ ਸਟੇਟ ਦੀਆਂ ਸਰਕਾਰਾਂ ਨੂੰ ਐਮਐਸਪੀ ਦਿੱਤੀ ਜਾ ਰਹੀ ਹੈ ਐਜ਼ ਏ ਹਰਿਆਣੇ ਨੂੰ, ਤੇ ਫਿਰ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕੀ ਹੋਇਆ ਹੈ ਤੇ ਕੀ ਹੋਇਆ ਹੈ ਗੁਰਮੀਤ ਸਿੰਘ ਖੁੱਡੀਆਂ ਨੂੰ? ਕਿਉਂਕਿ ਗੁਰਮੀਤ ਸਿੰਘ ਖੁੱਡੀਆਂ ਨੇ ਪਿਛਲੇ ਦਿਨਾਂ ਦੇ ਵਿੱਚ ਕਿਸਾਨਾਂ ਨਾਲ ਮੁਲਾਕਾਤ ਕੀਤੀ ਸੀ, ਉਹਨਾਂ ਕਿਹਾ ਪੰਜਾਬ ਦੇ ਵਿੱਚ ਮੰਡੀਕਰਨ ਵੀ ਹੋਵੇਗਾ। ਦੂਸਰੇ ਪਾਸੇ ਅਸੀਂ ਸਮਰੱਥ ਹਾਂ, ਸਾਡੇ ਕੋਲ ਪੈਸਾ ਨਹੀਂ ਹੈ।
ਸਾਡੇ ਕੋਲ ਬਜਟ ਨਹੀਂ ਹੈ ਕਿ ਅਸੀਂ ਪੰਜਾਬ ਦੇ ਵਿੱਚ ਜਿਹੜੀਆਂ ਫਸਲਾਂ ਉਗਾਈਆਂ ਜਾਂਦੀਆਂ ਨੇ, ਖਾਸ ਕਰਕੇ ਝੋਨੇ ਅਤੇ ਕਣਕ ਤੇ ਐਮਐਸਪੀ ਦੇ ਸਕੀਏ ਪੰਜਾਬ ਦੇ ਕਿਸਾਨਾਂ ਨੂੰ। ਲੇਕਿਨ ਉਧਰ ਹਰਿਆਣਾ ਦੀ ਸਰਕਾਰ ਵੱਲੋਂ ਜਿਹੜੀਆਂ ਨੇ ਐਮਐਸਪੀ ਜਾਰੀ ਕਰ ਦਿੱਤੀ ਗਈ ਹੈ ਤੇਈ ਨਹੀਂ ਚੌਵੀ ਫਸਲਾਂ ਤੇ। ਇਹ ਤਾਂ Jagjit Singh Dalewal ਵੀ ਕਹਿ ਰਹੇ ਨੇ ਕਿ ਸਾਨੂੰ ਤੇਈ ਫਸਲਾਂ ਉੱਤੇ ਐਮਐਸਪੀ ਚਾਹੀਦੀ ਹੈ, ਲੇਕਿਨ ਇਹ ਤਾਂ ਸੂਬੇ ਦੇ ਮੁੱਖ ਮੰਤਰੀ ਨੂੰ ਸਿੱਧੇ ਹੋ ਗਏ ਨੇ Ravneet Bittu. ਉਹ ਕਹਿੰਦੇ ਨੇ ਹਰ ਹਾਲਤ ਵਿੱਚ ਤੇਈ ਫਸਲਾਂ ਉੱਤੇ ਐਮਐਸਪੀ ਜਾਰੀ ਕਰਨੀ ਪਵੇਗੀ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ। ਜੇ ਥੋੜੀ ਬਹੁਤੀ ਕੋਈ ਕਸਰ ਹੋਈ ਤਾਂ ਮੈਂ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਵੱਲੋਂ ਆਪੇ ਹੱਲ ਕਰਵਾ ਲਾਂਗਾ। ਧੰਨਵਾਦ।